ਸ਼ੁਰੂ ਕਰੋ।
ਮੁਲਾਜ਼ਮ।
ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ।
ਹਾਂਜੀ ਮੈਮ, ਆਪਣਾ ਨਾਮ?
ਸਰ, ਮੇਰਾ ਨਾਮ ਗੀਤਾਂਜਲੀ ਸ਼ਰਮਾ ਹੈ। ਮੈਂ ਮੈਟਰੋ ਬੱਸ ਵਿੱਚ ਐਜ਼ ਅ ਟੀਸੀ ਟੀਸੀ ਹਾਂ, ਠੀਕ ਹੈ ਜੀ। ਤੇ ਸਰ, ਗੱਲ ਇਦਾਂ ਹੈ ਕਿ ਤੁਹਾਨੂੰ ਪਤਾ ਹੈ ਕਿ ਆਮ ਪਬਲਿਕ ਨਾਲ ਕਿੰਨਾ ਰੋਡ ਤੇ ਵੈਸੇ ਵੀ ਜਾਮ ਲੱਗਿਆ ਰਹਿੰਦਾ ਜੇ ਅਲੱਗ-ਅਲੱਗ ਬਾਈਕਾਂ ਵਗੈਰਾ ਆਪਾਂ ਲੈ ਕੇ ਚੱਲਦੇ ਆ। ਬਟ ਕੀ ਸੀ ਕਿ ਸਾਡਾ ਜਿਹੜਾ ਅ, ਵੀ ਪੈਸੇਂਜਰ ਸੀਗੇ, ਡੇਲੀ ਇੱਥੇ ਸਫ਼ਰ ਕਰ ਰਹੇ ਸੀ, ਘੱਟੋ ਘੱਟ ਵੀ ਚਾਰ ਪੰਜ ਹਜ਼ਾਰ ਦੇ ਕਰੀਬ, ਇਸ ਤੋਂ ਵੱਧ ਹੀ ਹੋਣਗੇ ਡੇਲੀ ਦੇ ਸਫ਼ਰ ਕਰਦੇ। ਇਹਦੇ ਨਾਲ ਸਰਕਾਰ ਨੂੰ ਵੀ ਬੜਾ ਅੱਛਾ ਰੈਵਨਿਊ ਆ ਰਿਹਾ ਸੀ। ਡੇਲੀ ਚਾਰ ਲੱਖ ਤੋਂ ਉੱਪਰ ਇਨਕਮ ਸਰਕਾਰ ਨੂੰ ਡੇਲੀ ਦੀ ਸਾਡੀ ਬੱਸ ਸਰਵਿਸ ਤੋਂ ਪ੍ਰੋਵਾਈਡ ਹੋ ਰਹੀ ਸੀ। ਇਹਦੇ ਨਾਲ ਸਰਕਾਰ ਦਾ ਵੀ ਬੈਨੀਫਿਟ ਸੀ ਤੇ ਬੈਨੀਫਿਟ ਸਾਡੇ ਅ, ਸਫ਼ਰ ਕਰਦੇ ਕਸਟਮਰਸ ਦਾ ਵੀ ਸੀਗਾ, ਜਿਹਨੂੰ ਆਪਾਂ ਕਸਟਮਰਸ ਕਹਿੰਦੇ ਆ, ਠੀਕ ਹੈ ਜੀ। ਔਰ ਸੈਕੰਡਲੀ ਗੱਲ ਇਹ ਹੈ ਕਿ ਜੇ ਬੱਸਾਂ ਚੱਲਦੀਆਂ ਰਹਿਣਗੀਆਂ, ਸਰਕਾਰ ਨੂੰ ਵੀ ਇਹਨਾਂ ਬੈਨੀਫਿਟ ਆ। ਹੁਣ ਦੇਖੋ ਤੁਸੀਂ, ਕਿੰਨੀਆਂ ਬੱਸਾਂ ਵੀ ਇੱਥੇ ਡਿਪੂ 'ਚ ਖਾਲੀ ਅ, ਖੜੀਆਂ ਹੋਈਆਂ ਨੇ, ਜਿਹੜੀਆਂ ਕਿ ਖਰਾਬ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਟਾਇਰ ਵਗੈਰਾ ਵੀ ਖਰਾਬ ਹੋ ਚੁੱਕੇ ਨੇ, ਸਭ ਕੁਝ। ਤੇ ਹੁਣ ਤੁਸੀਂ ਦੇਖੋ ਜੇ ਜਿੱਦਾਂ ਕਿ ਮੈਨੂੰ ਪਤਾ ਲੱਗਿਆ ਕਿ ਰੈੱਡ ਪਹਿਲਾਂ ਰੈੱਡ ਕਲਰ ਦੇ ਬੱਸਾਂ ਸੀ, ਉਹ ਵੀ ਸਰਕਾਰ ਨੇ ਇੱਦਾਂ ਖਰਾਬ ਕੀਤੀਆਂ, ਠੀਕ ਹੈ। ਬੈਟਰ ਹੈ ਕਿ ਜੇ ਬੱਸਾਂ ਹੀ ਚੱਲਦੀਆਂ ਰਹਿਣਗੀਆਂ, ਵਧੀਆ। ਤੁਸੀਂ ਹੁਣ ਨਵੀਆਂ ਬੱਸਾਂ ਲਿਆਉਣ ਦੀ ਗੱਲ ਕਰ ਰਹੇ ਹੋ, ਜੇ ਤੁਸੀਂ ਇਹਨਾਂ ਨੂੰ ਰਿਪੇਅਰ ਕਰੋਗੇ, ਤੁਹਾਡੀ ਘੱਟ ਇਨਕਮ ਲੱਗੇਗੀ ਤੇ ਵਧੀਆ ਸਫ਼ਰ। ਬੱਸ ਲੋਕਾਂ ਨੂੰ ਆਲਰੇਡੀ ਜਾਗਰੂਕ ਸੀ ਵੀ ਇਸ ਬੱਸ ਵਿੱਚ ਕਿਸ ਤਰ੍ਹਾਂ ਸਫ਼ਰ ਕਰਨਾ। ਨਵੀਂ ਤਕਨੀਕ, ਨਵੀਂ ਨਵਾਂ ਸਭ ਕੁਝ ਕਰਨ ਤੋਂ ਬੈਟਰ ਹੈ ਕਿ ਆਪਾਂ ਇਸੇ ਨੂੰ ਹੀ ਪ੍ਰੋਜੈਕਟ ਨੂੰ ਆਪਾਂ ਕੰਟੀਨਿਊ ਕਰੀਏ। Thank ਸਰ, ਸਰਕਾਰ ਦਾ ਕਾਫੀ ਨੁਕਸਾਨ ਹੋ ਰਿਹਾ।
ਕਿੰਨਾ ਨੁਕਸਾਨ ਹੋ ਰਿਹਾ ਸਰਕਾਰ ਦਾ?
ਸਰਕਾਰ ਨੂੰ ਪਤਾ ਹੀ ਹੈ, ਸਰਕਾਰ ਨੂੰ ਪਹਿਲਾਂ ਤੋਂ ਕਿੰਨਾ ਰੈਵਨਿਊ ਆ ਰਿਹਾ ਆਲਰੇਡੀ।
ਤੇ ਕਿੰਨੇ ਕੁ ਲੋਕ ਬੇਰੁਜ਼ਗਾਰ ਹੋ ਗਏ?
ਸਰ, ਬੇਰੋਜ਼ਗਾਰ ਦਾ ਤੁਹਾਨੂੰ ਪਤਾ ਹੀ ਹੈ, ਸਾਡਾ ਸਟਾਫ ਗਿਆਰਾਂ ਸੌ ਬੰਦਾ ਹੈ, ਠੀਕ ਹੈ, ਜਿਹਦੇ ਵਿੱਚੋਂ ਹੁਣ ਵੱਧ ਤੋਂ ਵੱਧ ਤੁਹਾਡੇ ਕੋਲ ਚਾਰ ਪੰਜ ਸੌ ਐਜ਼ ਏ we guard he job ਕਰ ਰਹੇ ਨੇ। ਬਾਕੀ ਸਾਰੇ ਤਾਂ ਬੇਰੋਜ਼ਗਾਰ ਨੇ। ਟੀਸੀ ਬੇਰੋਜ਼ਗਾਰ ਨੇ, ਠੀਕ ਹੈ ਜੀ। ਸੈਕੰਡਲੀ ਡਰਾਈਵਰ ਭਾਈ ਸਾਹਿਬ ਜਿਹੜੇ ਸਾਡੇ ਨਾਲ ਸੀਗੇ, ਉਹ ਬੇਰੋਜ਼ਗਾਰ ਹੋਏ ਪਏ ਨੇ। ਤੇ ਤੁਹਾਨੂੰ ਪਤਾ ਕਿ ਇਹਨਾਂ ਦੇ ਕਈ ਇੱਥੇ ਤਨਖਾਹ ਵੀ ਕੁਝ ਜ਼ਿਆਦਾ ਨਹੀਂ ਹੈਗੀ ਸਾਡੀ, ਦਸ ਹਜ਼ਾਰ ਹੈ। ਤੁਹਾਨੂੰ ਪਤਾ ਦਸ ਹਜ਼ਾਰ ਤਾਂ ਸਾਡੇ ਖਰਚੇ ਵੈਸੇ ਨਹੀਂ ਪੂਰੇ ਹੁੰਦੇ ਹੈਗੇ, ਠੀਕ ਹੈ। ਫਿਰ ਵੀ ਆਪਾਂ ਕਹਿੰਦੇ ਸੀ ਚਲੋ ਕੋਈ ਗੱਲ ਨਹੀਂ, ਬੈਟਰ ਹੈ, ਜੋ ਵੀ ਸਾਨੂੰ ਦੇ ਰਹੀ ਸਰਕਾਰ ਬੈਟਰ ਹੈ, ਵੀ ਦਸ ਹਜ਼ਾਰ 'ਚ ਵੀ ਕਾਫੀ ਕੁਝ ਆ ਜਾਂਦਾ, ਘਰ ਦਾ ਰਾਸ਼ਨ ਹੀ ਆ ਜਾਂਦਾ।
ਚਾਲੂ ਹੁੰਦੇ ਤੇ ਕੀ ਨੈਕਸਟ?
ਸਰ, ਨੈਕਸਟ ਸਟੈਪ ਇਹੀ ਹੈ, ਜੇ ਬੱਸਾਂ ਨਹੀਂ ਚੱਲਣ ਕਰਨਗੇ, ਆਪਾਂ ਤਾਂ ਵੈਸੇ ਸਰਕਾਰ ਅੱਗੇ ਹੱਥ ਜੋੜ ਕੇ ਦਰਖਾਸਤ ਕਰਦੇ ਕਿ ਜਲਦ ਤੋਂ ਜਲਦ ਇਹ ਜਿਹੜੇ ਬੱਸਾਂ ਦਾ ਟੈਂਡਰ ਹੈ ਇਸ ਦਿੱਤਾ ਜਾਵੇ ਤੇ ਬੱਸਾਂ ਔਨ ਰੋਡ ਕੀਤੇ ਜਾਣ। ਜੇ ਨਹੀਂ ਕਰਦੀ ਸਰਕਾਰ ਤਾਂ ਐਂਡ ਉਹੀ ਹੈ, ਭੰਡਾਰੀ ਪੁਲ ਤੇ ਜਾ ਕੇ ਧਰਨਾ। ਧਰਨੇ ਵਿੱਚ ਜੇ ਸਾਡੇ ਕਿਸੇ ਦਾ ਕੁਝ ਕੁਝ ਹੁੰਦਾ ਸਾਨੂੰ, ਤਾਂ ਉਹਦੇ ਲਈ ਸਰਕਾ- ਸਰਕਾਰ ਹੀ ਜ਼ਿੰਮੇਵਾਰ ਹੈ।